ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਿਬਾਸ ਬੁਟੀਕ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਅੱਜ ਆਪਾਂ ਜਿਹੜੇ ਤੁਹਾਡੇ ਸੂਟ ਲੈ ਕੇ ਆਏ, ਇਹ ਕਿਸੇ ਕਸਟਮਰ ਨੇ ਆਪਣੇ ਕੋਲੋਂ ਬਾਏ ਕੀਤੇ ਨੇ ਤੇ ਸਟਿਚ ਵੀ ਆਪਣੇ ਕੋਲੋਂ ਕਰਵਾਏ ਨੇ। ਇਹਨਾਂ ਨੇ ਪਹਿਲਾਂ ਵੀ ਛੇ ਸੱਤ ਸੂਟ ਆਰਡਰ ਕੀਤੇ ਸੀਗੇ। ਕੋਰੀਅਰ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੀ ਸਰਵਿਸ ਅੱਛੀ ਲੱਗੀ, ਉਹਨਾਂ ਨੇ ਆਪਣੇ ਕੋਲੋਂ ਹੋਰ ਸੂਟਸ ਬਾਏ ਕੀਤੇ ਨੇ। ਇਹ ਕੱਲ੍ਹ ਡਿਸਪੈਚ ਹੋਣਗੇ। ਸੋ ਆਜੋ ਸੂਟਸ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦੇ ਉਹਨਾਂ ਨੇ ਸੂਟ ਬਾਏ ਕੀਤੇ ਨੇ। ਇਹ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਕਾਟਨ ਦਾ ਸੂਟ ਆ। ਇਸ ਨੂੰ ਆਪਾਂ ਲੇਸ ਲਗਾ ਕੇ ਡਿਜ਼ਾਈਨ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। ਇਹ ਆਪਾਂ ਨਾਇਰਾ ਕੱਟ ਟਾਈਪ ਇਹਨੂੰ ਰੈਡੀ ਕੀਤਾ ਹੈ। ਇਹਦੇ ਵਿੱਚ ਪਲੀਟਸ ਡਾਲ ਕੇ ਮਜੈਂਟਾ ਜਿਹਾ ਕਲਰ ਆ, ਬਹੁਤ ਹੀ ਪਿਆਰਾ ਜਿਹਾ ਕਲਰ ਜਿਹੜਾ ਬਣ ਕੇ ਰੈਡੀ ਹੋਇਆ ਹੈ। ਇਸ ਦੀ ਕੰਟਰਾਸਟ ਬਾਟਮ ਹੈ, ਸਿੰਪਲ ਬਾਟਮ ਹੈ ਇਸ ਤਰ੍ਹਾਂ, ਐਂਡ ਇਹਦਾ ਦੁਪੱਟਾ ਜਿਹੜਾ ਪਿਓਰ ਦਾ ਦੁਪੱਟਾ ਹੈ, ਮਜੈਂਟਾ ਕਲਰ ਦਾ ਦੁਪੱਟਾ ਹੈ। ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। ਨੈਕਸਟ ਸੂਟ ਜਿਹੜਾ ਤੁਸੀਂ ਚੈੱਕ ਕਰੋ, ਇਹ ਵੀ ਕਾਟਨ ਦੇ ਵਿੱਚ ਆ, ਪਿਓਰ ਕਾਟਨ ਹੋਏਗੀ। ਫੈਬਰਿਕ ਇਹਦਾ ਬਹੁਤ ਹੀ ਪਿਆਰਾ ਹੈ। ਇਹਨੂੰ ਵੀ ਆਪਾਂ ਸਿੰਪਲ ਸੋਬਰ ਜਿਹਾ ਰੈਡੀ ਕੀਤਾ ਹੈ, ਜਿਸ ਨੂੰ ਆਪਾਂ ਇਸ ਤਰ੍ਹਾਂ ਫਰੰਟ ਸਾਈਡ ਲੇਸ ਲਗਾ ਕੇ ਕੰਟਰਾਸਟ ਲੇਸ ਲਗਾਈ ਹੈ। ਤੁਸੀਂ ਫਲਾਵਰ ਚੈੱਕ ਕਰ ਸਕਦੇ ਹੋ, ਜੋ ਵੀ ਇਹਦੇ ਵਿੱਚ ਪ੍ਰਿੰਟ ਹੈ ਉਸ ਦੇ ਨਾਲ ਦੀ ਲੇਸ ਲਗਾ ਕੇ ਆਪਾਂ ਇਸ ਨੂੰ ਡਿਜ਼ਾਈਨ ਕੀਤਾ ਹੋਇਆ ਹੈ। ਇਸ ਦੀ ਬਾਟਮ ਵੀ ਆਲ ਓਵਰ ਸੂਟ ਆ, ਬਹੁਤ ਹੀ ਸੂ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। Then ਇਹ ਇਹਦਾ ਹੈਗਾ ਦੁਪੱਟਾ। ਦੁਪੱਟਾ ਚੈੱਕ ਕਰੋ, ਇਸ ਤਰ੍ਹਾਂ ਇਸ 'ਤੇ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਸੂਟ ਨਾਲ ਦੀ। ਬਹੁਤ ਹੀ I can say ਖੁੱਲ੍ਹਾ ਡੁੱਲਾ ਦੁਪੱਟਾ ਹੈ। ਵੀਅਰ ਕੀਤਾ ਸੂਟ ਬਹੁਤ ਹੀ ਪਿਆਰਾ ਲੱਗੇਗਾ। ਸਿੰਪਲ ਸੋਬਰ ਸੂਟ ਆ, ਬਹੁਤ ਹੀ ਸੋਹਣਾ ਲੱਗੇਗਾ। ਸੋ then ਇਹ ਸੂਟ ਮੈਮ ਦਾ ਹੈਗਾ ਹੈ, ਉਹਨਾਂ ਨੇ ਪਾਰਟੀ ਵੀਅਰ ਸੂਟ ਰੈਡੀ ਕਰਵਾਇਆ ਹੈ। ਤੁਸੀਂ ਚੈੱਕ ਕਰੋ, ਇਹ ਲਵੈਂਡਰ ਸ਼ੇਡ ਆ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ। ਸਕਰੀਨ ਦੇ ਵਿੱਚ ਪ੍ਰੋਪਰ ਕਲਰ ਨਹੀਂ ਆ ਰਿਹਾ। Then ਇਹਦਾ ਨੈਕ ਬਣਿਆ ਹੋਇਆ ਹੈ, ਹੈਂਡ ਦਾ ਟੱਚ ਹੈ ਵਿਦ ਮਸ਼ੀਨ। ਇਹਨੂੰ ਆਪਾਂ ਲਟਕਣ ਲਗਾ ਕੇ ਜਿਹੜੀ ਕਿ ਫਿਨਿਸ਼ਿੰਗ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਪਰ ਇਸ ਦਾ ਫੈਬਰਿਕ ਜਿਹੜਾ ਰਹੇਗਾ ਮਸਲੀਨ ਦਾ ਰਹੇਗਾ। ਸੋ ਇਹਦੀਆਂ ਬਾਜ਼ੂ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ। ਇਹਦੇ ਨਾਲ ਆਪਾਂ ਪਾਈਪਿੰਗ ਦਿੱਤੀ ਹੈ, ਘੇਰੇ ਦਾ ਵਰਕ। ਇਹਦੀ ਹੈਗੀ ਹੈ ਬਾਟਮ। ਬਹੁਤ ਹੀ ਸੂ ਸੋਹਣਾ ਸੂਟ। ਅਗਰ ਕਿਸੇ ਨੇ ਸੂਟ ਬਾਏ ਕਰਨਾ ਹੋਵੇ ਤਾਂ ਦਿੱਤੇ ਕੰਟੈਕਟ ਨੰਬਰ 'ਤੇ ਡੀ ਐਮ ਕਰ ਸਕਦੇ ਹੋ। Then ਇਹਦਾ ਦੁਪੱਟਾ ਕੰਟਰਾਸਟ ਦੁਪੱਟਾ ਹੈ, ਯੈਲੋ ਕਲਰ ਦਾ ਇਹਦੇ ਨਾਲ ਦੁਪੱਟਾ ਲਗਾਇਆ ਹੋਇਆ ਹੈ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ। ਇਸ ਤਰ੍ਹਾਂ ਇਸ ਦੇ ਪੱਲਿਆਂ ਦੇ ਉੱਪਰ ਸੂਟ ਨਾਲ ਦਾ ਜਿਹੜਾ ਕਿ ਪੈਚ ਲਾ ਕੇ ਵਰਕ ਹੋਇਆ ਹੈ। ਤੁਸੀਂ ਦੁਪੱਟਾ ਖੋਲ੍ਹ ਕੇ ਦਿਖਾ ਦਿਓ। ਬਹੁਤ ਹੀ ਖੁੱਲ੍ਹਾ ਡੁੱਲਾ ਦੁਪੱਟਾ ਆ।
ਮਤਲਬ ਕੋਈ ਵੀ ਇਹਨੂੰ ਵੀਅਰ ਕਰ ਸਕਦਾ। ਬਹੁਤ ਸੋਹਣਾ ਜਿਹਾ ਸੂਟ ਜਿਹੜਾ ਇਹ ਬਣ ਕੇ ਰੈਡੀ ਹੋਇਆ ਹੈ। ਤੁਸੀਂ ਇਹ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ। ਅਗਰ ਕਿਸੇ ਨੇ ਆਪਣਾ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈਗੀ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ, ਓਨਲੀ ਐਡਵਾਂਸ ਪੇਮੈਂਟ। ਸੋ ਮੈਂ ਆਪਣੇ WhatsApp group ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਿੱਤਾ ਹੈ, ਤੁਸੀਂ ਆਪਣਾ WhatsApp group join ਕਰ ਸਕਦੇ ਹੋ। Then ਇਹ ਉਹ ਸੂਟ ਸੀਗੇ ਮੈਮ ਦੇ। Then ਜਿਹੜੇ ਹੁਣ ਆਪਾਂ ਤੁਹਾਨੂੰ ਇਹ ਸੂਟ ਦਿਖਾ ਰਹੇ, ਇਹ ਉਹਨਾਂ ਦੀ ਬੇਟੀ ਦੇ ਰੈਡੀ ਹੋਏ ਨੇ। ਇਹ ਕਾਟਨ ਦੇ ਸੂਟ ਨੇ ਅਤੇ ਇਹ ਆਪਾਂ ਨੇ ਫਰੋਕ ਰੈਡੀ ਕੀਤੀ ਹੈ, ਇਹ ਉਹਨਾਂ ਦੀ ਬੇਟੀ ਦਾ ਹੈ। ਇਸ ਨੂੰ ਵੀ ਆਪਾਂ ਸਿੰਪਲ ਸੋਬਰ ਜਿਹਾ ਰੱਖਿਆ ਹੈ। ਉਹਨਾਂ ਦੀ ਡਿਮਾਂਡ ਦੇ ਅਨੁਸਾਰ ਉਹਨਾਂ ਨੂੰ ਸਿੰਪਲ ਜਿਹਾ ਸੂਟ ਚਾਹੀਦਾ ਸੀਗਾ, ਸੋ ਆਪਾਂ ਆਲ ਓਵਰ ਸੂਟ ਆ। ਇਸ ਨੂੰ ਕੰਟਰਾਸਟ ਤੁਸੀਂ ਦੇਖ ਸਕਦੇ ਹੋ। ਇਹ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਉੱਪਰ ਫਰੋਕ ਰੈਡੀ ਕੀਤੀ ਸੀ ਕਿ ਵੀ ਆਪਾਂ ਨੇ ਲੇਸ ਲਗਾ ਕੇ ਇਸ ਨੂੰ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇਹਦੀ ਜਿਹੜੀ ਆਪਾਂ ਬਾਟਮ ਰੈਡੀ ਕੀਤੀ ਹੈ ਫਰੋਕ ਦੇ ਨਾਲ, ਪਠਾਣੀ ਬਾਟਮ ਜਿਹੜੀ ਕਿ ਰੈਡੀ ਕੀਤੀ ਹੈ, ਬਹੁਤ ਹੀ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਚੱਲ ਰਹੀ ਹੈ। ਕਲਰ ਬਹੁਤ ਹੀ ਪਿਆਰਾ ਹੈ। ਤੁਸੀਂ ਸਾਡੇ ਕੋਲੋਂ ਇਹ ਸੋਹਣੇ ਸੋਹਣੇ ਸੂਟਸ ਬਾਏ ਕਰ ਸਕਦੇ ਹੋ। ਆਲ ਓਵਰ ਹਰ ਇੱਕ ਚੀਜ਼ ਆਪਣੇ ਕੋਲੋਂ ਅਵੇਲੇਬਲ ਹੈਗੀ ਆ, ਤੁਸੀਂ ਚੈੱਕ ਕਰੋ, ਸੂਟ ਬਹੁਤ ਹੀ ਸੋਹਣਾ ਬਣਿਆ ਹੈ। Then ਇਹਨਾਂ ਮੈਮ ਦਾ ਇੱਕ ਹੋਰ ਸੂ ਬੇਟੀ ਦਾ ਹੋਰ ਸੂਟ ਹੈ। ਇਹ ਮਹਿਰੂਨ ਸ਼ੇਡ ਹੈ, ਇਹਦੇ ਵਿੱਚ ਰੈੱਡ ਰੈੱਡ ਦਿਖ ਰਿਹਾ ਹੈ। ਇਸ ਨੂੰ ਆਪਾਂ ਸਿੰਪਲ ਸੋਬਰ ਕੁਛ ਨਹੀਂ, ਜਿਸ ਤਰ੍ਹਾਂ ਬਣਿਆ ਸੀਗਾ ਆਪਾਂ ਉਸ ਤਰ੍ਹਾਂ ਸਟਿਚ ਕੀਤਾ ਹੈ। Then ਆਪਾਂ ਇਹਦੇ ਨਾਲ ਬਾਟਮ ਨਾਲ ਦੀ ਪੱਟੀ ਲਗਾ ਕੇ ਇਸ ਨੂੰ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇਹਦੇ ਨਾਲ ਬਾਟਮ, ਇਹ ਬਾਟਮ ਹੈ, ਕੰਟਰਾਸਟ ਬਾਟਮ ਹੈ ਐਂਡ ਪਿਓਰ the ਕਾਟਨ ਦਾ ਦੁਪੱਟਾ ਹੈ, ਪ੍ਰਿੰਟਡ ਦੁਪੱਟਾ ਹੈ। ਬਹੁਤ ਹੀ ਸੋਹਣੇ ਸੂਟਸ ਜਿਹੜੇ ਰੈਡੀ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟਾ ਦੁਪੱਟਾ ਵੀ ਇਸ ਤਰ੍ਹਾਂ ਦੁਪੱਟੇ ਦੀ ਜਿਹੜੀ ਕਿ ਪ੍ਰਿੰਟ ਹੋਇਆ ਹੈ, ਬਹੁਤ ਹੀ ਪਿਆਰਾ ਦੁਪੱਟਾ। ਅਗਰ ਕਿਸੇ ਨੇ ਵੀ ਇਹ ਸੂਟਸ ਬਾਏ ਕਰਨੇ ਆ, ਤੁਸੀਂ ਦਿੱਤੇ ਕੰਟੈਕਟ ਨੰਬਰ 'ਤੇ ਡੀ ਐਮ ਕਰ ਸਕਦੇ ਹੋ, ਐਨੀ ਟਾਈਮ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਅਤੇ ਸਾਡੇ ਕੋਲੋਂ ਸੋਹਣੇ ਸੋਹਣੇ ਸੂਟਸ ਜਿਹੜੇ ਕਿ ਬਾਏ ਕਰ ਸਕਦੇ ਹੋ। WhatsApp number ਜਿਹੜਾ ਸਕਰੀਨ 'ਤੇ ਚੱਲ ਰਿਹਾ ਹੈ, ਤੁਸੀਂ ਮੈਸੇਜ ਕਰ ਸਕਦੇ ਹੋ ਅਤੇ ਆਪਣੇ ਔਡਰ ਕਨਫਰਮ ਕਰ ਸਕਦੇ ਹੋ। ਇਹ ਮੈਮ ਨੇ ਪਹਿਲਾਂ ਵੀ ਸੂਟਸ ਆਪਣੇ ਕੋਲੋਂ ਬਾਏ ਕੀਤੇ ਸੀਗੇ, then ਉਹਨਾਂ ਨੂੰ ਆਪਣੀ ਸਰਵਿਸ ਅੱਛ ਵਧੀਆ ਲੱਗੀ, ਉਹਨਾਂ ਨੇ ਆਪਣੇ ਕੋਲੋਂ ਹੋਰ ਸੂਟਸ ਰੈਡੀ ਕਰਵਾਏ ਨੇ ਅਤੇ ਕਰਵਾਉਂਦੇ ਰਹਿਣਗੇ। So thank you.